ਗ਼ੁਲਾਬ ਸਿੱਧੂ ਲਗਾਤਾਰ ਵਿਵਾਦਾਂ ਦੇ ਵਿੱਚ ਘਿਰਿਆ ਨਜ਼ਰ ਆ ਰਿਹਾ ਹੈ। ਪਹਿਲਾਂ ਗ਼ੁਲਾਬ ਸਿੱਧੂ ਨੂੰ ਫੋਨ ਦੇ ਉੱਪਰ ਧਮਕੀਆਂ ਆ ਰਹੀਆਂ ਸੀ ਅਤੇ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿਹਾ ਜਾ ਰਿਹਾ ਕਿ ਗ਼ੁਲਾਬ ਸਿੱਧੂ ਕਿਸੇ ਨੂੰ ਫੋਨ ਲਾ ਕੇ ਗੰਦੀਆਂ ਗਾਲਾਂ ਕੱਢ ਰਿਹਾ ਹੈ। ਤਾਂ ਦੋਸਤੋ, ਉਸ ਵੀਡੀਓ ਦਾ ਸੱਚ ਕੀ ਹੈ, ਦੱਸਦੇ ਹਾਂ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ। ਤਾਂ ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਤਾਂ ਦੋਸਤੋ, ਗ਼ੁਲਾਬ ਸਿੱਧੂ ਦੇ ਨਾਮ ਨਾਲ ਇੱਕ ਹੋਰ ਵਿਵਾਦ ਜੁੜ ਗਿਆ ਹੈ। ਦੋਸਤੋ, ਤੁਸੀਂ ਪੰਜਾਬੀ ਰੈਪਰ ਗੋਪੀ ਲੋਂਗੀਏ ਨੂੰ ਤਾਂ ਜਾਣਦੇ ਹੋ, ਜੋ ਕਿ ਆਪਣੇ ਗੀਤਾਂ ਦੇ ਕਾਰਨ ਅੱਜਕੱਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੋ ਚੁੱਕਿਆ ਹੈ। ਅਤੇ ਹੁਣ ਗੋਪੀ ਲੋਂਗੀਏ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਗ਼ੁਲਾਬ ਸਿੱਧੂ ਦੀ ਗੱਲ ਕਰਦਿਆਂ ਗ਼ੁਲਾਬ ਸਿੱਧੂ ਦੇ ਉੱਪਰ ਵੱਡੇ ਗੰਭੀਰ ਇਲਜ਼ਾਮ ਲਗਾਏ ਨੇ। ਤਾਂ ਦੋਸਤੋ, ਜਿਵੇਂ ਹੀ ਤੁਸੀਂ ਗੋਪੀ ਲੋਂਗੀਏ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਜਾਂਦੇ ਹੋ ਤਾਂ ਉਸਨੇ ਇੱਕ ਪੋਸਟ ਸ਼ੇਅਰ ਕੀਤੀ ਹੋਈ ਹੈ ਰੀਸੈਂਟਲੀ, ਜੋ ਕਿ ਤਿੰਨ ਤੋਂ ਚਾਰ ਘੰਟੇ ਪਹਿਲਾਂ ਸ਼ੇਅਰ ਕੀਤੀ ਹੋਈ ਹੈ, ਅਤੇ ਉਸ ਦੀ ਕੈਪਸ਼ਨ ਦੇ ਵਿੱਚ ਉਸਨੇ ਗ਼ੁਲਾਬ ਸਿੱਧੂ ਨੂੰ ਟੈਗ ਕਰਕੇ ਲਿਖਿਆ ਹੈ ਕਿ ਗ਼ੁਲਾਬ ਸਿੱਧੂ ਦੀ ਬੋਲੀ ਚੈੱਕ ਕਰੋ। ਤਾਂ ਦੋਸਤੋ, ਉਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਸ਼ਖਸ ਗੋਪੀ ਲੋਂਗੀਏ ਨੂੰ ਫੋਨ ਲਾ ਕੇ ਗਾਲਾਂ ਕੱਢ ਰਿਹਾ ਹੈ ਅਤੇ ਗੋਪੀ ਲੋਂਗੀਏ ਦੁਆਰਾ ਲਿਖੀ ਗਈ ਉਸ ਕੈਪਸ਼ਨ ਤੋਂ ਆਪਾਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਗੋਪੀ ਲੋਂਗੀਏ ਦਾ ਕਹਿਣਾ ਹੈ ਕਿ ਉਹ ਸ਼ਖਸ ਜੋ ਵੀ ਉਸ ਨੂੰ ਗਾਲਾਂ ਕੱਢ ਰਿਹਾ ਹੈ, ਉਹ ਗ਼ੁਲਾਬ ਸਿੱਧੂ ਹੈ। ਪਰ ਦੋਸਤੋ, ਹੁਣ ਤੱਕ ਕਮੈਂਟ ਬਾਕਸ ਵਿੱਚ ਤੁਸੀਂ ਦੇਖ ਲਿਓ ਕਿ ਜਿੰਨੇ ਵੀ ਲੋਕਾਂ ਨੇ ਉਹ ਆਡੀਓ ਸੁਣੀ ਹੈ, ਹਰ ਇੱਕ ਨੇ ਐਵੇਂ ਕਿਹਾ ਕਿ ਇਹ ਗ਼ੁਲਾਬ ਸਿੱਧੂ ਦੀ ਆਵਾਜ਼ ਨਹੀਂ ਹੈ, ਇਹ ਕੋਈ ਹੋਰ ਸ਼ਖਸ ਹੈ। ਤਾਂ ਦੋਸਤੋ, ਕਿਸੇ ਕਾਰਨਾਂ ਕਾਰਨ ਆਪਾਂ ਉਹ ਆਡੀਓ ਇੱਥੇ ਪਲੇ ਨਹੀਂ ਕਰ ਸਕਦੇ, ਤਾਂ ਇਹ ਆਡੀਓ ਤੁਸੀਂ ਗੋਪੀ ਲੋਂਗੀਏ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਜਾ ਕੇ ਦੇਖ ਸਕਦੇ ਹੋ, ਉਸਨੇ ਪੋਸਟ ਪਾਈ ਹੋਈ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਕਿ ਗ਼ੁਲਾਬ ਸਿੱਧੂ ਐਦਾਂ ਦਾ ਕੰਮ ਕਰ ਸਕਦਾ ਹੈ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਅਤੇ ਜੇਕਰ ਦੋਸਤੋ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ। ਧੰਨਵਾਦ।